ਹਾਂਜੀ ਬਾਈ ਜੀ, ਕੀ ਹਾਲ ਆ ਸਾਰਿਆਂ ਦੇ? ਬਾਈ ਆਹ ਵੀਡੀਓ ਵਿੱਚ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦਾ ਵੀ ਤੁਸੀਂ ਇਹ ਸੋਚ ਕੇ ਦੇਖੋ ਯਾਰ ਵੀ ਆਪਣੇ ਪੰਜਾਬ ਦੀਆਂ ਕੁੜੀਆਂ ਕਿਸ ਹੱਦ ਤੱਕ ਗਿਰ ਗਈਆਂ, ਸਿਰਫ P R ਦੇ ਚੱਕਰ ਵਿੱਚ ਗੋਰਿਆਂ ਨਾਲ ਵਿਆਹ ਕਰਵਾਈ ਜਾਂਦੀਆਂ, ਕਿਉਂਕਿ ਗਾਹਾਂ ਹੁਣ ਦੋ ਹਜ਼ਾਰ ਛੱਬੀ 'ਚ ਮਾਰਚ 'ਚ ਨਾ ਵੀਜ਼ੇ ਖਤਮ ਹੋਣੇ ਹੈਗੇ। ਸਾਡੇ ਨਾਲ ਤਾਂ ਕੁੜੀਆਂ ਸੀਗੀਆਂ ਤਿੰਨ ਆਪਣੇ ਪੰਜਾਬ ਦੀਆਂ, ਅਤੇ ਦੋ ਕੁੜੀਆਂ ਨੇ ਇਰਾਦਾ ਬਣਾ ਲਿਆ ਵੀ ਆਪਾਂ ਗੋਰੇ ਨਾਲ ਵਿਆਹ ਕਰਵਾ ਲੈਣੀ ਆ ਅਤੇ ਵੀ ਪੱਕੀਆਂ ਹੋ ਜਾਣਗੀਆਂ, ਅਤੇ ਵੀ ਨਹੀਂ ਤਾਂ ਫਿਰ ਵਾਪਸ ਮੁੜਨਾ ਹੀ ਪਊ, ਹੋਰ ਕੋਈ ਹੱਲ ਹੈ ਨਹੀਂ। ਅਤੇ ਇੱਕ ਕੁੜੀ ਨੇ ਚਲੋ ਜਿਹਨੇ ਸਾਨੂੰ ਦੱਸਿਆ ਹੈਗਾ, ਉਹਨੇ ਨਾ ਕਰਤੀ ਵੀ ਉਹ ਤਿਆਰ ਨਹੀਂ ਸੀਗੀ। ਅਤੇ ਤੁਸੀਂ ਆਹ ਲਾ ਲਓ ਵੀ ਯਾਰ ਉਹ ਕੁੜੀ ਨੂੰ ਵੀ ਉਹ ਫੋਰਸ ਕਰਦੇ ਆ ਵੀ ਤੂੰ ਵਿਆਹ ਕਰਵਾ ਲਾ, ਵੀ ਨਹੀਂ ਤੈਨੂੰ ਵੀ ਪੰਜਾਬ ਮੁੜਨਾ ਪਊ, ਫਿਰ ਕੋਈ ਹੋਰ ਹੱਲ ਨਹੀਂ ਹੈਗਾ ਆਪਣੇ ਕੋਲੇ। ਹੁਣ ਬਾਈ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਪੰਜਾਬ ਕੋਈ ਮੁੜ ਕੇ ਰਾਜੀ ਨਹੀਂ ਹੈਗਾ, ਠੀਕ ਆ। ਅਤੇ ਅਸੀਂ ਹੈਰਾਨ ਹੁੰਦੇ ਹਾਂ ਯਾਰ ਵੀ ਸਿਰਫ ਪੈਸੇ ਹੀ ਪਿਆਰਾ ਜਾਂ P R ਹੀ ਪਿਆਰੀ ਆ, ਵੀ ਨਾ ਕਿਸੇ ਨੂੰ ਮਾਂ ਪਿਓ ਦੀ ਇੱਜ਼ਤ ਦਾ ਅਤੇ ਨਾ ਕਿਸੇ ਰਿਸ਼ਤੇਦਾਰ ਦੀ ਇੱਜ਼ਤ ਦੀ ਆ। ਕਿਉਂ ਬਈ ਝੇਪ ਹੈ ਨਹੀਂ ਅੱਜ ਦੇ ਸਮੇਂ 'ਚ ਕਿਸੇ ਨੂੰ, ਨਾ ਕਿਸੇ ਨੂੰ ਡਰ ਆ। ਇੱਥੇ ਬਾਈ ਕੋਈ ਕਿਸੇ ਦਾ ਕੁਛ ਨਹੀਂ ਕਰ ਸਕਦਾ, ਠੀਕ ਆ। ਅਤੇ ਦੂਜੀ ਗੱਲ ਇਹ ਆ, ਤੁਸੀਂ ਆਹ ਦੇਖ ਲਓ ਵੀ ਦੋ ਕੁੜੀਆਂ ਤਿਆਰ ਆ, ਤੀਜੀ ਕੁੜੀ ਨੇ ਹਾਂ ਨਹੀਂ ਕਰੀ ਤਾਂ ਉਹਨੂੰ ਵੀ ਮਜਬੂਰ ਕਰਦੀਆਂ ਵੀ ਤੂੰ ਵਿਆਹ ਕਰਵਾ ਲਾ, ਨਹੀਂ ਤੈਨੂੰ ਵਾਪਸ ਮੁੜਨਾ ਪਊਗਾ। ਤਾਂ ਹੀ ਕਹਿਣਾ ਬਈ ਪਹਿਲੀ ਗੱਲ ਤਾਂ ਯਾਰ ਜੇ ਕਿਸੇ ਨੂੰ ਕੁੜੀ ਨੇ ਬਾਹਰ ਆਉਣਾ ਹੈਗਾ, ਕਿਸੇ ਨੇ ਤੋਰਨੀ ਹੈ ਕੁੜੀ, ਤਾਂ ਰਿਕਵੈਸਟ ਆ ਵੀ ਆਪਦੇ ਰਿਸ਼ਤੇਦਾਰ ਭੈਣ ਭਾਈ ਕੋਲੇ ਤੋਰੋ, ਕਿਉਂਕਿ ਹੁਣ ਐਂ ਨਹੀਂ ਪਤਾ ਹੁੰਦਾ ਵੀ ਜੇ ਕਿਸੇ ਕੁੜੀ ਕੋਲ ਰਹਿੰਦੀ ਆ ਉਹ ਅੱਗੇ ਕਿਹੋ ਜਿਹੀ ਆ। ਅਤੇ ਫਿਰ ਜ਼ਿਆਦਾਤਰ ਕੁੜੀਆਂ ਯਾਰ ਇੱਥੇ ਹੈ ਹੀ ਇਹੋ ਜਿਹੀਆਂ ਹੀ ਆ, ਠੀਕ ਆ, ਨੱਬੇ ਪਰਸੈਂਟ ਕੁੜੀਆਂ ਵੀ ਜਿਹਦੀ ਕਿਸੇ ਨਾਲ ਕਿਸੇ ਨਾਲ ਗੱਲਬਾਤ ਹੁੰਦੀ ਆ, ਫਿਰ ਉਹ ਗਾਹਾਂ ਜੜ ਕੱਢ ਹੀ ਦਿੰਦੀਆਂ ਹੈਗੀਆਂ, ਮਜਬੂਰ ਕਰਦੀਆਂ ਹੈਗੀਆਂ ਹਰੇਕ ਤਰ੍ਹਾਂ ਵੀ ਗੱਲ ਕਰ ਲਾ, ਜਾਂ ਜਿਵੇਂ ਹੁਣ ਆਹ ਮਜਬੂਰ ਕਰੀ ਜਾਂਦੀ ਸੀ ਵੀ ਤੂੰ ਵਿਆਹ ਕਰਵਾ ਲਾ, ਵਧੀਆ ਵੀ ਇੱਥੇ ਰਹਾਂਗੇ, ਵਾਪਸ ਨਹੀਂ ਜਾਣਾ ਪਊਗਾ। ਇੱਕ ਗੱਲ ਆਏਂ ਆ ਨਾ ਬਈ, ਜ਼ਿਆਦਾਤਰ ਜੜ ਉਹਨਾਂ ਕੁੜੀਆਂ ਦੀ ਨਿਕਲਦੀ ਜਿਨ੍ਹਾਂ ਨੂੰ ਪਿੰਡ ਆਜ਼ਾਦੀ ਨਹੀਂ ਹੁੰਦੀ, ਵੀ ਬਸ ਘਰੇ ਘਰੇ ਰਹਿਣਾ। ਉਹ ਫਿਰ ਜਦੋਂ ਇੱਕਦਮ ਇਹੋ ਜਿਹੇ ਮਾਹੌਲ 'ਚ ਆਉਂਦੀਆਂ, ਖੁੱਲ੍ਹ ਮਿਲਦੀ ਹੈ ਜਦੋਂ, ਫਿਰ ਉਹਨਾਂ ਦੀ ਜੜ ਅਸਲ ਨਿਕਲਦੀ ਆ ਬਈ। ਕਿਉਂਕਿ ਆਪਣੇ ਤਾਂ ਹੁਣ ਸਾਰਿਆਂ ਨੂੰ ਪਤਾ ਹੀ ਆ ਵੀ ਪਿੰਡਾਂ ਦਾ ਮਾਹੌਲ ਕੀ ਹੈਗਾ। ਪੰਜ ਵਜੇ ਤੋਂ ਬਾਅਦ ਬਾਈ ਕੁੜੀ ਨੂੰ ਘਰੋਂ ਬਾਹਰ ਨਿਕਲਣੇ ਨਹੀਂ ਦਿੰਦੇ, ਜੇ ਲੇਟ ਵੀ ਹੋ ਜਾਏ ਵਾਰ ਵਾਰ ਫੋਨ ਲਾ ਕੇ ਪੁੱਛਦੇ ਆ ਵੀ ਕਿੱਥੇ ਆ ਕਿੱਥੇ ਨਹੀਂ ਹੈਗੇ। ਇੱਥੇ ਫਿਰ ਬਾਈ ਕੋਈ ਪੁੱਛ ਨਹੀਂ ਗਿੱਛ ਨਹੀਂ ਹੈਗੀ, ਕਿਉਂਕਿ ਮਾਂ ਪਿਓ ਭੈਣ ਭਾਈ ਸਾਰੇ ਇੰਡੀਆ ਬੈਠੇ ਆ ਅਤੇ ਡਰ ਹੈ ਨਹੀਂ ਕਿਸੇ ਨੂੰ। ਬੰਦੇ ਘਰ ਆਵੇ ਬਾਰਾਂ ਵਜੇ ਆਵੇ ਜਾਂ ਨਾ ਵੀ ਆਵੇ, ਕਿਹੜਾ ਕਿਸੇ ਨੂੰ ਪਤਾ ਲੱਗਦਾ ਕਿੱਥੇ ਆ ਕਿੱਥੇ ਨਹੀਂ ਹੈਗੇ। ਅਤੇ ਫਿਰ ਆਹ ਆਜ਼ਾਦੀ ਕਰਕੇ ਫਿਰ ਬਈ ਵਾਪਸ ਮੁੜਦੀਆਂ ਨਹੀਂ। ਆਹ ਆਜ਼ਾਦੀ ਆਪਣੇ ਪਿੰਡਾਂ 'ਚ ਕਿੱਥੇ ਹੈਗੀ ਬਈ। ਇਹਨਾਂ ਗੱਲਾਂ ਕਰਕੇ ਨਹੀਂ ਕੁੜੀਆਂ ਮੁੜਦੀਆਂ, ਬਸ ਦੋ ਚੀਜ਼ਾਂ ਹੀ ਮੇਨ ਰਹਿ ਗਈਆਂ ਬਈ ਕੁੜੀਆਂ ਕੋਲੇ, ਪੈਸਾ ਜਾਂ P R। ਮਾਂ ਪਿਓ ਦੀ ਇੱਜ਼ਤ ਜਾਂ ਰਿਸ਼ਤੇਦਾਰ ਦੀ ਇੱਜ਼ਤ ਕੋਈ ਮਾਇਨੇ ਨਹੀਂ ਰੱਖਦੀ ਬਈ। ਜਮਾਂ ਅੰਤ ਹੀ ਆਇਆ ਪਿਆ ਹੁਣ ਤਾਂ, ਬੁਰਾ ਹਾਲ ਆ ਇੱਥੇ ਤਾਂ ਜਮਾਂ। ਬਾਕੀ ਬਈ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ।